ਆਓ ਹੁਣ ਸਰਵਣ ਕਰੀਏ Guru Hargobind Sahib Khalsa Public School Hargobindpur, ਇਥੋਂ ਦੀ ਹੋਣਹਾਰ ਵਿਦਿਆਰਥਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਕੱਦਸ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੁਰੂ ਸਾਹਿਬਾਂ ਦੇ ਸ਼ਤਾਬਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸਾਰੇ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਹਾਂ। ਗੁਰੂ ਸਾਹਿਬਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦੇ ਸਾਹਮਣੇ ਗੁਰੂ ਅਮਰਦਾਸ ਸਾਹਿਬ ਜੀ ਦੇ ਜੀਵਨ ਵਿੱਚੋਂ ਬਾਰ-ਬਾਰ ਸੇਵਾ ਕਰਨ ਦਾ ਕੀ ਉਪਦੇਸ਼ ਹੈ, ਇੱਕ ਪੰਛੀ ਝਾਤ ਮਾਰਨ ਦਾ ਯਤਨ ਕਰਾਂਗੀ। ਜਦੋਂ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਵਸਾਉਣਾ ਕੀਤਾ, ਤਾਂ ਇਸ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਭਾਰਤ ਵਰਸ਼ ਦੇ ਕਈ ਰਾਜੇ ਮਹਾਰਾਜੇ, ਕਈ ਸਾਧੂ ਜਨ ਅਤੇ ਕਈ ਸਾਧੂ ਫਕੀਰ ਆਉਂਦੇ ਰਹੇ ਸਨ। ਇੱਕ ਵਾਰ ਇੱਕ ਸ਼ਾਹ ਫਕੀਰ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਆਇਆ। ਇਸ ਸ਼ਾਹ ਫਕੀਰ ਦਾ ਇਸਲਾਮ ਧਰਮ ਦੇ ਲੋਕਾਂ ਵਿੱਚ ਬੜਾ ਸਤਿਕਾਰ ਹੈ। ਇਹ ਸ਼ਾਹ ਫਕੀਰ ਹੁਜ਼ਰੇ ਸ਼ਾਹ ਮੁਕੀਮ ਸੀ। ਹੁਜ਼ਰੇ ਸ਼ਾਹ ਮੁਕੀਮ ਦੇ ਕੋਲ ਉਹਦੇ ਤਿੰਨ ਚਾਰ ਦੋਸਤ ਆਉਂਦੇ ਆ, ਜਿਨ੍ਹਾਂ ਵਿੱਚ ਮਤਾਬ ਹਸਨ, ਮੁੱਲਾ ਬਿਹਾਰੀ ਆਦਿ ਸੀ। ਇਹ ਤਿੰਨ ਚਾਰ ਦੋਸਤ ਆਪਸ ਵਿੱਚ ਵਾਰਤਾਲਾਪ ਕਰਦੇ ਆ। ਕਹਿੰਦੇ, ਹੈਰਾਨੀ ਦੀ ਗੱਲ ਹੈ ਕਿ ਗੁਰੂ ਨਾਨਕ ਨੇ ਆਪਣੀ ਗੱਦੀ ਆਪਣੇ ਪੁੱਤਰਾਂ ਨੂੰ ਨਹੀਂ ਦਿੱਤੀ, ਬਲਕਿ ਆਪਣੇ ਇੱਕ ਮੁਰੀਦ ਅੰਗਦ ਦੇਵ ਨੂੰ ਦੇ ਦਿੱਤੀ ਹੈ। ਤੇ ਅੰਗਦ ਦੇਵ ਨੇ ਅੱਗੋਂ ਉਹ ਗੱਦੀ ਆਪਣੇ ਪੁੱਤਰਾਂ ਨੂੰ ਨਹੀਂ ਦਿੱਤੀ, ਬਲਕਿ ਆਪਣੇ ਇੱਕ ਚੇਲੇ ਨੂੰ ਦੇ ਦਿੱਤੀ ਹੈ। ਸੁਣਿਆ ਵੀ ਉਹ ਚੇਲਾ ਗੁਰੂ ਅੰਗਦ ਦੇਵ ਦੇ ਪਿਤਾ ਦੀ ਵੀ ਵਡੇਰੀ ਉਮਰ ਦਾ ਹੈ। ਇਹ ਸਾਰੀ ਵਾਰਤਾਲਾਪ ਚੱਲ ਰਹੀ ਹੈ। ਮੁੱਲਾ ਬਿਹਾਰੀ ਆਪਣੇ ਮਿੱਤਰਾਂ ਨੂੰ ਕਹਿੰਦਾ ਹੈ ਕਿ ਸਾਨੂੰ ਉੱਥੇ ਜਾ ਕੇ ਵੇਖਣਾ ਚਾਹੀਦਾ ਹੈ ਕਿ ਇਹ ਬਜ਼ੁਰਗ ਕੌਣ ਹੈ। ਇਸ ਬਜ਼ੁਰਗੀ ਦੀ ਅਵਸਥਾ ਵਿੱਚ ਜਿਹਦੇ ਉੱਪਰ ਇੰਨੀ ਰਹਿਮਤ ਹੋਈ ਹੈ ਕਿ ਗੁਰੂ ਨਾਨਕ ਸਾਹਿਬ ਦੀ ਗੱਦੀ ਦਾ ਵਾਰਸ ਬਣ ਗਿਆ। ਕਹਿੰਦੇ ਪਤਾ ਲੱਗਾ ਕਿ ਗੱਦੀ ਨਿਮਰਤਾ ਦੇ ਨਾਲ ਮਿਲੀ ਹੈ। ਸਤਿਗੁਰ ਦੇ ਪਿਆਰ ਵਾਲਿਓ, ਸਾਡੇ ਜ਼ਿਹਨ ਦੇ ਵਿੱਚ ਇਹ ਵਿਚਾਰ, ਇਹ ਫੁਰਨੇ ਬਣਦੇ ਨੇ ਕਿ ਬਾਰ-ਬਾਰ ਬਾਣੀ ਪੜ੍ਹਨੀ, ਬਾਰ-ਬਾਰ ਸਿਮਰਨ ਕਰਨਾ, ਸੇਵਾ ਕਰਨੀ, ਸੰਗਤ ਕਰਨੀ, ਇਹ ਸਾਰੇ ਕਰਮ ਕਰਨ ਲਈ ਕਿਉਂ ਕਿਹਾ ਜਾਂਦਾ ਹੈ? ਹੁਣ ਇਹ ਜਿਹੜੇ ਫਕੀਰ ਆਏ ਨੇ, ਜਦੋਂ ਦੇਖਦੇ ਨੇ ਕਿ ਗੁਰੂ ਸਾਹਿਬ ਲੰਗਰ ਵਿੱਚ ਸੇਵਾ ਕਰਦੇ ਪਏ ਨੇ, ਗੁਰੂ ਸਾਹਿਬ ਭਾਂਡੇ ਵੀ ਮਾਂਜ ਰਹੇ ਨੇ, ਇਹ ਫਕੀਰ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਨਮਸਕਾਰ ਕਰਦੇ ਨੇ ਤੇ ਸਵਾਲ ਕਰਦੇ ਆ। ਜਿਹੜਾ ਸਵਾਲ ਹੈ ਉਹ ਬੜਾ ਹੀ ਪਿਆਰਾ ਕੀਤਾ ਜਾਂਦਾ ਹੈ।
ਵੇਖੋ, ਇਹ ਜਿਹੜੇ ਫਕੀਰ ਹੁੰਦੇ ਨੇ ਨਾ, ਇਹ ਗੱਲ ਜਿਹੜੀ ਉਹ ਬੜੀ ਰਮਜ਼ ਵਿੱਚ ਕਰਦੇ ਨੇ। ਹੁਜ਼ਰੇ ਸ਼ਾਹ ਮੁਕੀਮ ਆਪਣੀ ਇੱਕ ਰਮਜ਼ ਵਿੱਚ ਗੁਰੂ ਸਾਹਿਬ ਨੂੰ ਆਖਦਾ ਹੈ, ਕਹਿੰਦਾ, ਐ ਬਜ਼ੁਰਗਵਾਰ, ਜਦੋਂ ਸਹੀ ਵਿਆਹ ਹੋ ਜਾਵੇ ਨਾ, ਫਿਰ ਗੁੱਡੇ ਪਟੋਲਿਆਂ ਖਿਡੌਣਿਆਂ ਦੇ ਨਾਲ ਨਹੀਂ ਖੇਡੀਦਾ। ਉਹਨਾਂ ਦੇ ਕਹਿਣ ਦਾ ਭਾਵ ਕਿ ਸੇਵਾ ਦੇ ਵਿੱਚੋਂ ਗੁਰਤਾ ਗੱਦੀ ਤਾਂ ਮਿਲ ਗਈ ਹੈ, ਹੁਣ ਸੇਵਾ ਕਰਨ ਦੀ ਕੀ ਲੋੜ ਹੈ? ਜਿਹੜਾ ਮੁਕਾਮ, ਜਿਹੜੀ ਮੰਜ਼ਿਲ ਤੁਹਾਨੂੰ ਮਿਲਣੀ ਸੀ ਉਹ ਤਾਂ ਮਿਲ ਗਈ, ਹੁਣ ਸੰਗਤ ਦੇ ਭਾਂਡੇ ਮਾਂਜਣ ਦੀ ਕੀ ਲੋੜ ਸੀ? ਨਾਲ ਜਿਹੜਾ ਮੁੱਲਾ ਬਿਹਾਰੀ ਸੀ ਉਹ ਗੁਰੂ ਸਾਹਿਬ ਨੂੰ ਆਖਦਾ, ਕਹਿੰਦਾ ਜਦੋਂ ਮੱਖਣ ਕੱਢ ਲਈਏ ਨਾ, ਜਦੋਂ ਮੱਖਣ ਦੀ ਪ੍ਰਾਪਤੀ ਹੋ ਜਾਵੇ ਫਿਰ ਲੱਸੀ ਰਿੜਕਣ ਦਾ ਕੋਈ ਫਾਇਦਾ ਨਹੀਂ। ਇਹ ਫਕੀਰਾਂ ਦੀ ਦੂਸਰੀ ਰਮਜ਼ ਸੀ। ਹੁਣ ਇਹਦਾ ਜਵਾਬ ਗੁਰੂ ਅਮਰਦਾਸ ਜੀ ਬੜੇ ਪਿਆਰ ਦੇ ਨਾਲ ਦਿੰਦੇ ਨੇ। ਗੁਰੂ ਸਾਹਿਬ ਜਵਾਬ ਦਿੰਦਿਆਂ ਹੋਇਆਂ ਸ਼ਾਹ ਫਕੀਰ ਨੂੰ ਕਹਿੰਦੇ, ਮੰਨ ਲਓ ਕਿ ਕੋਈ ਗਰੀਬ ਰੇਤ ਛਾਣਦਾ ਹੋਵੇ ਤੇ ਰੇਤ ਛਾਣਦਿਆਂ ਛਾਣਦਿਆਂ ਉਹਨੂੰ ਉਸ ਰੇਤ ਵਿੱਚੋਂ ਕੋਈ ਹੀਰਾ ਲੱਭ ਜਾਵੇ। ਇਹਦਾ ਮਤਲਬ ਇਹ ਹੈ ਕਿ ਉਸ ਹੀਰੇ ਨਾਲ ਉਸ ਦੀ ਗਰੀਬੀ ਤਾਂ ਦੂਰ ਹੋ ਜਾਵੇਗੀ, ਪਰ ਜਿਸ ਰੇਤ ਵਿੱਚੋਂ ਉਹਨੂੰ ਉਹ ਹੀਰਾ ਲੱਭਿਆ ਸੀ, ਕੀ ਉਹ ਉਸ ਨੂੰ ਛਾਣਨਾ ਛੱਡ ਦੇਵੇਗਾ? ਮੁੱਲਾ ਬਿਹਾਰੀ ਕਹਿੰਦਾ ਨਹੀਂ, ਕਹਿੰਦਾ ਹੋਰ ਛਾਣੇਗਾ, ਹੋ ਸਕਦਾ ਹੈ ਹੋਰ ਦਲਿੱਦਰਤਾ ਦੂਰ ਹੋ ਜਾਵੇ। ਗੁਰੂ ਸਾਹਿਬ ਕਹਿੰਦੇ ਫਿਰ ਸੇਵਾ ਦੇ ਵਿੱਚੋਂ ਹੀ ਤਾਂ ਇਹ ਸਭ ਕੁਝ ਮਿਲਿਆ ਹੈ, ਸੇਵਾ ਦੇ ਵਿੱਚੋਂ ਹੀ ਤਾਂ ਗੁਰਤਾ ਗੱਦੀ ਮਿਲੀ ਹੈ, ਹੁਣ ਮੈਂ ਸੇਵਾ ਕਿਵੇਂ ਛੱਡ ਦੇਵਾਂ? ਗੁਰੂ ਸਾਹਿਬ ਸ਼ਾਹ ਫਕੀਰ ਨੂੰ ਕਹਿੰਦੇ ਕਿ ਜਿਹੜਾ ਤੂੰ ਵੇਖ ਰਿਹਾ ਹੈ ਇਹ ਜਲਾਲ ਗੱਦੀ ਦਾ ਹੈ, ਪਰ ਜਿਹੜਾ ਸਿੱਖੀ ਦਾ ਆਨੰਦ ਹੈ ਉਹ ਸੇਵਾ ਦੇ ਵਿੱਚੋਂ ਹੀ ਮਿਲਣਾ ਹੈ, ਜੋ ਤੈਨੂੰ ਨਜ਼ਰ ਨਹੀਂ ਆ ਰਿਹਾ। ਤੈਨੂੰ ਤਾਂ ਸਿਰਫ ਇਹੀ ਨਜ਼ਰ ਆ ਰਿਹਾ ਹੈ ਕਿ ਮੈਂ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਬੈਠਾ ਹਾਂ। ਗੁਰੂ ਸਾਹਿਬ ਕਹਿੰਦੇ ਜਿਹੜੇ ਆਨੰਦ ਵਿੱਚ ਮੈਂ ਹਾਂ, ਜਿਹੜੇ ਆਨੰਦ ਨੂੰ ਸੇਵਾ ਦੇ ਵਿੱਚੋਂ ਹਾਸਲ ਕਰ ਰਿਹਾ ਹਾਂ, ਉਹ ਤੈਨੂੰ ਨਜ਼ਰ ਨਹੀਂ ਆਵੇਗਾ, ਉਹ ਤੈਨੂੰ ਨਜ਼ਰ ਹੀ ਨਹੀਂ ਆ ਸਕਦਾ। ਸੋ ਇਸ ਕਰਕੇ ਸਾਡਾ ਜਿਹੜਾ ਬਾਰ-ਬਾਰ ਸੇਵਾ ਤੇ ਸਿਮਰਨ ਕਰਨ ਦਾ ਮਨੋਰਥ ਹੈ ਕਿ ਸਾਡਾ ਜੀਵਨ ਹੋਰ ਨਿਖਾਰਿਆ ਜਾਵੇ। ਸਾਡੇ ਜੀਵਨ ਨੂੰ ਨਿਖਾਰਨ ਦੇ ਲਈ ਸਾਨੂੰ ਬਾਰ-ਬਾਰ ਸੇਵਾ ਤੇ ਸਿਮਰਨ ਆਦਿ ਕਰਮ ਕਰਨੇ ਪੈਣਗੇ। ਗੁਰਮੁਖ ਪਿਆਰਿਓ, ਸਾਡਾ ਜਨਮ ਤਾਂ ਸਿੱਖਾਂ ਘਰ ਹੋ ਗਿਆ, ਪਰ ਜਿਹੜਾ ਗੁਰਮੁਖ ਪਿਆਰਿਓ, ਸਾਡਾ ਜਨਮ ਤਾਂ ਸਿੱਖਾਂ ਘਰ ਹੋ ਗਿਆ ਹੈ, ਪਰ ਸਾਡੇ ਜੀਵਨ ਨੂੰ ਨਿਖਾਰਨ ਦੇ ਲਈ, ਇਸ ਜੀਵਨ ਵਿੱਚ ਸਿੱਖੀ ਸਿਦਕ ਦੀਆਂ ਮੰਜ਼ਿਲਾਂ ਪ੍ਰਾਪਤ ਕਰਨ ਦੇ ਲਈ ਸਾਨੂੰ ਸਿਮਰਨ, ਗੁਰਬਾਣੀ ਪੜ੍ਹਨੀ, ਇਹ ਸਾਰੇ ਕਰਮ ਕਰਨੇ ਪੈਣਗੇ। ਸੋ ਆਓ ਸਾਰੇ ਰਲ ਕੇ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਪਾਤਸ਼ਾਹ ਸਾਡਾ ਬਾਰ-ਬਾਰ ਸਿੱਖਾਂ ਘਰ ਜਨਮ ਹੋਵੇ ਤੇ ਅਸੀਂ ਬਾਰ-ਬਾਰ ਬਾਣੀ ਪੜ੍ਹੀਏ, ਸੇਵਾ ਕਰੀਏ।
ਤੇ ਸਿਮਰਨ ਕਰੀਏ। ਸੋ ਬਹੁਤ ਬਹੁਤ ਧੰਨਵਾਦ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦਾ, ਜਿਨ੍ਹਾਂ ਸਦਕਾ ਆਪ ਸੰਗਤ ਦੇ ਦਰਸ਼ਨ ਕਰਨ ਦਾ ਸਮਾਂ ਪ੍ਰਾਪਤ ਹੋਇਆ। ਸੋ ਇੰਨੀਆਂ ਹੀ ਗੁਰਮਤਿ ਦੀਆਂ ਵਿਚਾਰਾਂ ਕਰਦਿਆਂ, ਗੁਰ ਇਤਿਹਾਸ ਸਰਵਣ ਕਰਦਿਆਂ ਬੇਅੰਤੀ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਆਪ ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।